ਰੱਬ ਹੀ ਬਚਾਵੇ ਇਹੋ ਜਿਹੇ ਬੰਦਿਆਂ ਤੋਂ।
ਤੁਹਾਡੇ ਮੁਤਾਬਕ ਫਿਰ ਜੀਵਨ ਜਾਂਚ ਕੀ ਹੈ? ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਤੁਸੀਂ ਜਿਉਂਦੇ ਹੋ?
ਦੇਖੋ, ਮੈਂ ਪਹਿਲਾਂ ਸਿੰਪਲ ਚੀਜ਼ ਸਮਝਾਉਣਾ। ਅੱਜ ਤੇ ਆਪਾਂ ਆਈਏ, ਜਿਹੜਾ ਕੁਝ ਵਿਗੜ ਗਿਆ, ਘਰਾਂ ਦੇ ਵਿੱਚ ਹਾਲਾਤ ਵਿਗੜ ਗਏ। ਅੱਜ ਦੇ ਪੇਰੈਂਟਸ ਨੂੰ ਮੈਂ ਇੱਕ ਗੱਲ ਸਮਝਾਉਣਾ, ਆਪਣੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਤੁਸੀਂ ਮੈਡੀਟੇਸ਼ਨ 'ਚ ਬਿਠਾਉਣਾ ਸ਼ੁਰੂ ਕਰੋ। ਮੈਡੀਟੇਸ਼ਨ ਮੀਨਸ ਤੁਸੀਂ ਕਿਸੇ ਵੀ ਧਰਮ, ਜਾਤ ਨਾਲ, ਵਰਨ ਨਾਲ ਬਿਲੋਂਗ ਕਰਦੇ ਹੋ, ਜੋ ਤੁਹਾਡੇ ਧਰਮ ਅਦਾਰੇ ਦੇ ਵਿੱਚ ਸਿਮਰਨ ਜਿਸ ਤਰੀਕੇ ਨਾਲ ਕਰਿਆ ਜਾਂਦਾ, ਉਸ ਸ਼ਬਦ ਨੂੰ ਯੂਜ਼ ਕਰੋ ਤੇ ਆਪਣੀ ਫੈਮਿਲੀ 'ਚ ਬਹਿ ਕੇ ਪੜ੍ਹਿਆ ਕਰੋ। ਜਿਵੇਂ ਮੈਂ ਰੋਜ਼ ਕੋਸ਼ਿਸ਼ ਹੁੰਦੀ ਹੈ, ਰੋਜ਼ ਅਸੀਂ ਫੈਮਿਲੀ ਮੈਂਬਰਸ ਰਾਤ ਨੂੰ ਇੱਕ ਟਾਈਮ ਬੈਠੀਏ ਤੇ ਸਾਰੇ ਬੈਠ ਕੇ ਸਿਮਰਨ ਕਰੀਏ। ਸਿਮਰਨ ਕਰਨ ਦਾ ਮਤਲਬ ਹੈ ਫੈਮਿਲੀ ਦੇ ਵਿੱਚ ਜਿਹੜੀ ਵੀ ਬੌਂਡਿੰਗ ਬਣਨੀ ਹੈ ਨਾ, ਉਹ ਯੂਨੀਵਰਸ ਨੇ ਕ੍ਰੀਏਟ ਕਰਨਾ ਉਹ ਦਾਇਰਾ। ਤੁਸੀਂ ਹੋ, ਤੁਹਾਡੀ ਵਾਈਫ ਹੈ, ਤੁਹਾਡੇ ਬੱਚੇ ਨੇ, ਤੁਸੀਂ ਸਾਰੀ ਦੁਨੀਆ ਨੂੰ ਇੱਕ ਪਾਸੇ ਕਰਤਾ, ਸਵੇਰ ਦਾ ਰਾਤ ਦਾ ਕੁੱਤਖਾਨਾ ਸਾਰਾ ਸਾਈਡ ਤੇ ਕਰਕੇ ਜਦੋਂ ਸਿਮਰਨ 'ਚ ਬਹਿ ਗਏ, ਵਾਹਿਗੁਰੂ ਵਾਹਿਗੁਰੂ, ਇਹਦੇ ਨਾਲ ਕੀ ਹੁੰਦੀ ਹੈ? ਸਾਡੇ ਅੰਦਰ ਪ੍ਰੋਟੈਕਟਿਵ ਸ਼ੀਲਡ ਲੱਗਦੀ ਹੈ। ਇਹ ਪ੍ਰੋਟੈਕਟਿਵ ਸ਼ੀਲਡ ਕੀ ਹੈ? ਕਿਸੇ ਦੀਆਂ ਨਜ਼ਰਾਂ, ਆਪਾਂ punjabi ਚ ਕਹਿ ਲਈਏ, ਮੈਂ ਤਾਂ ਦੇਸੀ ਲੈਂਗੁਏਜ ਯੂਜ਼, ਕਈਆਂ ਚ ਵਿਸ਼ਵਾਸ ਕਰਦੇ ਆ, ਨਜ਼ਰਾਂ ਲੱਗਦੀਆਂ, ਉਹ ਬੰਦ ਹੋ ਜਾਂਦੀਆਂ। ਸਾਡੇ 7 ਚੱਕਰਾਜ਼ ਨੇ ਬਾਡੀ ਦੇ ਵਿੱਚ, ਜਿਹਦੇ ਨਾਲ ਸਾਡਾ ਸਾਰਾ ਦਾਰਮਦਾਰਾ ਰੁਕ ਚੱਲਦਾ ਪਿਆ। ਇਹ ਅਧਿਆਤਮਿਕ ਗੱਲਾਂ ਨੇ। ਉਹ 7 ਚੱਕਰਾਜ਼ ਅਨਲੌਕ ਹੋ ਜਾਂਦੇ ਆ, ਪ੍ਰੋਪਰ ਕਮਲ ਦੇ ਪੰਖੜੀਆਂ ਵਾਂਗ ਐਂ ਖੁੱਲ ਜਾਂਦੇ ਆ ਤੇ ਐਨਰਜੀ ਉੱਪਰ ਚੜ੍ਹਦੀ ਆ। ਫਿਰ ਦੂਸਰੀ ਇੱਕ ਗੱਲ ਹੈ, ਮੈਡੀਟੇਸ਼ਨ ਕਰਨ ਨਾਲ ਗੁੱਸਾ ਸ਼ਾਂਤ ਹੁੰਦਾ ਹੈ, ਮੈਡੀਟੇਸ਼ਨ ਕਰਨ ਨਾਲ ਫੈਮਿਲੀ ਬੌਂਡਿੰਗ ਵੱਧਦੀ ਹੈ, ਮੈਡੀਟੇਸ਼ਨ ਕਰਨ ਨਾਲ ਨੈਗੇਟਿਵ ਵਿਚਾਰ ਨਹੀਂ ਆਉਂਦੇ। ਮੈਡੀਟੇਸ਼ਨ, ਹੁਣ ਮੈਂ ਇੰਨਾ ਮੈਡੀਟੇਸ਼ਨ ਕੀ ਸਮਝਾਉਣਾ, ਤੁਸੀਂ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਪ੍ਰੋਪਰ ਪੜ੍ਹੋ, ਸਾਰੇ ਬੈਨੀਫਿਟਸ ਆਫ ਮੈਡੀਟੇਸ਼ਨ ਉਹਦੇ ਵਿੱਚ ਵੀ ਸਿਮਰਨ ਕਰਨ ਦੇ ਕੀ ਕੀ ਫਾਇਦੇ ਨੇ। ਪੂਰੀ ਦੀ ਪੂਰੀ ਅਸ਼ਟਪਦੀ ਮਹਾਰਾਜ ਨੇ ਮੈਡੀਟੇਸ਼ਨ ਤੇ ਲਿਖ ਦਿੱਤੀ।
ਥੋੜਾ ਬੋਲ ਕੇ ਦੱਸ ਦਿਓ ਸਾਨੂੰ।
ਪ੍ਰਭ ਕੈ ਸਿਮਰਨ ਦੁਖ ਦੁਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਭਉ ਨਾ ਵਿਆਪੈ ਮੀਨਸ ਡਰ ਲੱਗਣਾ ਬੰਦ ਹੋ ਜੂ, ਦੁੱਖ ਮੀਨਸ ਕੋਈ ਪ੍ਰੋਬਲਮਸ ਨੇ ਲਾਈਫ ਦੀਆਂ, ਉਹ ਠੀਕ ਹੋ ਜਾਣਗੀਆਂ। ਫਿਰ ਇੱਕ ਹੋਰ ਸਭ ਤੋਂ ਵੱਡੀ ਗੱਲ ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਹਰ ਸਿਮਰਤ ਲਗ ਵੇਦ ਉਪਾਏ। ਕਿਹਨੇ ਉਪਾਏ ਸੀ ਵੇਦ? ਬ੍ਰਹਮਾ ਜੀ ਨੇ। ਕਹਿੰਦੇ ਬ੍ਰਹਮਾ ਜੀ ਨੇ ਸਿਮਰਨ ਕਰਿਆ ਪਹਿਲਾਂ ਪ੍ਰਮਾਤਮਾ ਦਾ, ਤਾਂ ਵੇਦ ਰਚਣ ਦੀ ਉਹਨਾਂ ਚ ਕਾਬਲੀਅਤ ਆਈ ਹੈ। ਤੁਸੀਂ ਦੇਖੋ ਕਿਆ ਪਾਵਰਫੁਲ ਕੰਟੈਂਟ ਆ ਸਾਡੇ ਲਈ। ਇਹ ਤੋਂ ਉੱਪਰ ਹੋਰ ਐਗਜ਼ਾਮਪਲ ਕੀ ਦੇਣ ਗੁਰੂ ਸਾਹਿਬ ਸਾਨੂੰ, ਇੰਨਾ ਇੰਪੋਰਟੈਂਟ ਆ ਸਾਡੇ ਲਈ। ਫਿਰ ਨਾ ਮੈਡੀਟੇਸ਼ਨ, ਜਿਹੜੇ ਘਰ ਦੇ ਵਿੱਚ ਸਿਮਰਨ ਹੁੰਦਾ, ਉਸ ਘਰ ਦੇ ਵਿੱਚ ਸਹਿਜਤਾ ਵੀ ਆਉਂਦੀ ਹੈ, ਪ੍ਰੇਮ ਵੀ ਵੱਧਦਾ ਹੈ, ਉਹਨਾਂ ਦੀ ਪੋਜ਼ਿਟਿਵ ਐਨਰਜੀ ਵੀ ਵੱਧਦੀ ਹੈ, ਉਹਨਾਂ ਦੇ ਮਨਾਂ ਦੇ ਵਿੱਚ ਨੈਗੇਟਿਵ ਵਿਚਾਰ ਦੂਜਿਆਂ ਪ੍ਰਤੀ ਜੈਲਸੀ ਖਤਮ ਹੁੰਦੀ ਹੈ ਸਭ ਤੋਂ ਪਹਿਲਾਂ। ਇਹ ਇੰਨਾ ਕੰਮ ਕਰਦਾ, ਇਹ ਮਾਂਜਦਾ, ਸਾਫ਼ ਕਰਦਾ, ਸਾਫ਼ ਸਾਫ਼ ਸਾਫ਼।
ਦੋ ਦੋ ਟੌਪਿਕ ਬੜੇ ਸ਼ਾਨਦਾਰ ਹੈ।
ਹਾਂਜੀ।
ਇੱਕ ਤਾਂ ਨੈਗੇਟਿਵਿਟੀ ਤੇ ਇੱਕ ਈਰਖਾ, ਜੈਲਸ।
ਠੀਕ ਹੈ ਜੀ।
ਦੋਵੇਂ ਚੀਜ਼ਾਂ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਭਰਪੂਰ ਨੇ।
ਮੈਂ ਨਾ, ਤੁਸੀਂ ਕੋਈ ਵੀ ਟੌਪਿਕ ਚੱਕੀ ਜਾਓ, ਮੈਂ ਸਾਰਿਆਂ ਨੂੰ ਨਾ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੋਟ ਕਰਕੇ ਮੈਡੀਟੇਸ਼ਨ ਨਾਲ ਹੀ ਕਨੈਕਟ ਕਰਦਾ। ਮਹਾਰਾਜ ਨੇ ਇਹਦਾ ਵੀ ਹੱਲ ਮੈਡੀਟੇਸ਼ਨ ਦੱਸਿਆ, ਇਹਦਾ ਵੀ ਹੱਲ ਮੈਡੀਟੇਸ਼ਨ ਦੱਸਿਆ।